ਆ ਇੱਕ ਕੰਟੈਕਟ ਨੰਬਰ ਬੋਲ ਦਈਏ ਆਪਣੇ।
ਇਹ ਸੰਧੂ ਸਾਹਿਬ, ਮੋਬਾਈਲ ਨੰਬਰ ਆਪਣਾ 98728 53109, ਤਹਿਸੀਲ ਪੱਟੀ ਤੇ ਪਿੰਡ ਲੋਹਕਾ, ਜ਼ਿਲ੍ਹਾ ਤਰਨਤਾਰਨ।
ਡਾਕਖਾਨਾ।
ਡਾਕਖਾਨਾ ਲੋਹਕਾ।
Police station.
Kairon. ਹਾਲਤ ਇਹਨੂੰ ਕੋਈ ਨਹੀਂ ਹੋਣੀ ਇਹੋ ਜੀ। ਇਹਨੇ ਵੇਖੋ ਤੁਹਾਡੇ ਸਾਹਮਣੇ ਸਾਹਮਣੇ ਪਸਮ ਪੈਣਾ। ਸੰਧੂ ਸਾਹਿਬ, ਇਦਾਂ ਦੀਆਂ ਕੁਆਲਟੀਆਂ ਭਾਵੇਂ 3 ਲੱਖ ਰੁਪਈਆ ਲਾ ਲਓ ਤਾਂ ਨਹੀਂ ਮਿਲਦੀ। 2.5-3 ਕਿਲੋ ਗਾੜ ਹੀ ਗਾੜ ਆ, ਨਹੀਂ ਤੇ ਮੱਝ ਇਸ ਤਰ੍ਹਾਂ ਕਦੀ ਬਹਿਣ ਨਹੀਂ ਦਿੰਦੀ।
ਆ ਮਾਰੋ ਨਿਗਾਹ, ਠੀਕ ਆ ਜੀ।
ਆ ਵੇਖੋ, ਇਹਨੇ ਹੁਣੇ ਪਸਮ ਪੈਣਾ ਜੀ, ਵੇਖ ਲਓ ਏਡੀ ਠੰਡੀ ਆ। ਨਹੀਂ ਤੇ ਕਈ ਡੰਗਰ ਬਹਿਣ ਨਹੀਂ ਦਿੰਦੇ।
ਜੀ।
ਤੇ ਠੰਡੀ ਧੀਰੀ ਇਹ ਵੀ ਬੜੀ ਐ, ਭਾਵੇਂ ਸੂਣ ਵਾਲੀਆਂ ਮਈਆਂ ਕਈ ਥੱਲੇ ਬਹਿਣ ਨਹੀਂ ਦਿੰਦੀਆਂ, ਐਂ ਬਹਿ ਜਾਓ ਭਾਵੇਂ ਥੱਲੇ।
ਹਾਂ। ਲਓ ਵੀ, ਹਾਈਟ ਕੱਦ ਤਕਰੀਬਨ ਬਹੁਤ ਸੋਹਣਾ, ਜਿੱਡਾ ਕਿ ਆਪਾਂ ਨਾਰਮਲ ਇੱਕ ਨੀਲੀ ਰਾਵੀ ਦੀਆਂ ਮੱਝਾਂ ਵੇਖਦੇ ਆ। ਅਡਰ ਊਡਰ ਕੁਆਲਿਟੀ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ। ਮੂੰਹ ਮੱਥੇ ਦੀ ਚੰਗੀ ਆ, ਬਿੱਲੀ ਮਣਕਣੀ ਅੱਖ। ਸੋ ਨਿਖੜਵਾਂ ਥਣ ਲੱਗਾ, ਹਜੇ ਦਿਨ ਦਿਨ ਲਈ ਇੱਕ ਹਰੇਕ ਭਰਾ ਨੂੰ ਆਈਡੀਆ ਹੋ ਜਾਊਗਾ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਥੋੜਾ ਸੂਸਵਾ ਦੇ ਵਿੱਚ ਆ, ਵੈਸੇ ਪਿੰਡੇ ਪੁੰਡੇ ਦੀ ਪਲੀ ਪਲੂਸੀ ਆ। ਬਾਕੀ ਲੇਵੇ ਦੀ ਆ ਲਓ।
ਐ ਜਿੱਦਾਂ ਮਰਜ਼ੀ ਬਹੀ ਜਾਓ, ਕੋਈ ਗੱਲ ਹੀ ਨਹੀਂ।
ਹਾਂ।
ਐ ਬੱਚੇ ਭਾਵੇਂ ਉਹਦੇ ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਐਡੀ ਠੰਡੀ ਵੱਛੀ।
ਠੀਕ ਆ।
ਤੁਹਾਨੂੰ ਪਤਾ ਨੀਲੀ ਰਾਵੀ ਪਿਓਰ ਪਾਕਿਸਤਾਨੀ ਰਵੇ ਆ।
ਹਾਂ।
ਆਪਾਂ ਇਧਰ ਖੇਮਕਰਨ ਬਾਰਡਰ ਵਾਲੇ ਸਾਈਡ ਤੋਂ ਲਿਆਂਦੀ ਆ।
ਠੀਕ ਆ, ਨਹੀਂ।
ਭਰਾ ਸਾਨੂੰ ਜ਼ਰੂਰ ਫੋਨ ਲਾਉਣ। ਮੱਝਾਂ ਸਾਡੀਆਂ ਇੱਕ ਨੰਬਰ ਦੀਆਂ ਜੇ, ਭਰਾ ਜਿਹੜੇ ਖੜਨਗੇ ਯਾਦ ਕਰਨਗੇ।
ਠੀਕ ਆ।
ਇਹਦਾ ਮੈਂ ਭਰਾ ਦਾ ਫੋਨ ਨਹੀਂ ਉਡੀਕਦਾ ਰਵਾਂ, ਮੈਨੂੰ ਫੋਨ ਨਾ ਕੋਈ ਲਾਵੇ।
ਨਹੀਂ ਨਹੀਂ, ਫੋਨ ਆਉਣਗੇ ਗੇ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਲੋਹਕਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਪੱਟੀ ਤੋਂ ਸਿਰਫ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ, ਕੈਰੋਂ ਪਿੰਡ ਬਿਲਕੁਲ ਨਜ਼ਦੀਕ ਆ। ਰਿੰਕੂ ਵੀਰ ਦੇ ਕੋਲ ਆਏ ਆ ਦੋਸਤੋ, ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਮਾਲ ਇਹਨਾਂ ਕੋਲ ਰੂਟੀਨ ਦੇ ਵਿੱਚ ਹੀ ਆਇਆ ਗਿਆ ਰਹਿੰਦਾ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ, ਠੀਕ ਆ ਜੀ। ਇੱਕ ਮੱਝ ਸੂਈ ਸਵਾਈ ਆ, ਇੱਕ ਗੱਭਣ ਤੁਹਾਨੂੰ ਦਿਖਾ ਦਾਂਗੇ ਨੀਲੀ ਰਾਵੀ ਦੀ, ਇੱਕ ਇੱਧਰ ਵਹਿੜ ਆ ਗਈ ਕ੍ਰਾਸ ਬਰੀਡ, ਠੀਕ ਆ ਜੀ, ਕੋਈ ਜਰਸੀ ਸਾਹੀਵਾਲ ਦਾ ਕ੍ਰਾਸ ਲਾ ਲਿਆ ਜੇ, ਮਗਰ ਵੀ ਵੱਛੀ ਆ। ਸੋ ਤਿੰਨੇ ਨਗਾਂ ਦੀ ਡਿਟੇਲ ਰਿੰਕੂ ਵੀਰ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਮਾਲ ਚੰਗਾ ਆਉਂਦਾ ਇਹਨਾਂ ਦੇ ਕੋਲ, ਠੀਕ ਆ ਜੀ। ਬਾਕੀ ਜਿਹੜੇ ਪਸ਼ੂ ਗੱਭਣ ਹੁੰਦੇ ਆ, ਬਿਲਕੁਲ ਤਿੱਪ ਕੇ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਅੱਜ ਤਰੀਕ 30 ਨਵੰਬਰ, ਸਮਾਂ ਕੋਈ ਦੁਪਹਿਰ ਦੇ 12, 12:30 ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਰਿੰਕੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ, ਬੜੇ ਵਧੀਆ ਮਹਾਰਾਜ।
ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਵੀਰ, ਜਿਹੜੇ ਦੂਰ ਦਰੇਡੇ ਬੈਠੇ।
ਸਤਿ ਸ੍ਰੀ ਅਕਾਲ। ਓਕੇ ਰਿੰਕੇ ਵੀਰ, ਅੱਜ ਮਾਲ ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਤਿੰਨ ਨਗ ਨੇ।
ਹਾਂਜੀ ਹਾਂਜੀ।
ਇੱਕ ਵੱਛੀ ਆ ਗਈ ਆ ਆਪਣੇ ਕੋਲ ਤੇ ਦੋ ਆਪਣੇ ਕੋਲ ਮੱਝਾਂ ਨੇ।
ਹਾਂਜੀ, ਦੋ ਝੋਟੀਆਂ।
ਇੱਕ ਗੱਭਣ ਤੇ ਇੱਕ ਸੂਈ ਆ, ਹਾਂਜੀ।
ਹਾਂਜੀ।
ਠੀਕ ਆ ਭਰਾ, ਮਾਲ ਚੰਗਾ ਸਾਫ ਸੁਥਰਾ ਹਨਾ?
ਹਾਂਜੀ, ਇੱਕ ਸਾਹੀਵਾਲ ਜਰਸੀ ਕ੍ਰਾਸ ਵੱਛੀ ਆ, ਇੱਕ ਨੀਲੀ ਰਾਵੀ ਝੋਟੀ ਗੱਭਣ ਤਿਆਰ ਆ।
ਹਾਂਜੀ।
14-15 ਕਿਲੋ ਵਾਲੀ ਤੇ ਇੱਕ ਮੁਰ੍ਹਾ ਨਸਲ 15 ਕਿਲੋ ਦੁੱਧ ਤਿਆਰ ਆ।
ਰਿੰਕੂ ਵੀਰ, ਉਦੋਂ ਵੀ ਆਪਾਂ ਵੱਡੀ ਮੱਝ ਇੱਕ ਪਾਈ ਸੀ ਨੀਲੀ ਦੀ।
ਹਾਂਜੀ ਹਾਂਜੀ, ਉਹ ਸੰਧੂ ਸਾਹਿਬ, ਉਹ ਮੱਝ ਇੱਥੇ ਘੱਟੋ ਘੱਟ ਵੀ ਇੱਕ ਗਾਹਕ ਨੇ ਲੈ ਲਈ ਤੇ ਚਾਰ ਗਾਹਕ ਮੁੜ ਕੇ ਨਫਾ ਭਰਦੇ ਉਹਦੇ।
ਓਕੇ।
ਤੇ ਵੀ ਕਿਉਂਕਿ ਬਰੀਡ ਬੜੀ ਨੀਲੀ ਮੱਝ ਦੀ।
ਇਸੇ ਤਰ੍ਹਾਂ ਹੀ ਆ।
ਬਰੀਡ ਵਾਲੇ ਬੰਦੇ ਨੇ, ਭੈਣ ਭਰਾ ਨੇ ਖੜੀ, ਡਾਕਟਰ ਨੇ ਖੜੀ ਹੈ।
ਠੀਕ ਆ ਜੀ। ਤੇ ਅੱਜ ਰਿੰਕੂ ਵੀਰ ਕਿਹੜੇ ਪਾਸੋਂ ਸ਼ੁਰੂਆਤ ਕਰਦੇ ਆ ਆਪਾਂ?
ਆਪਾਂ ਗਾਂ ਤੋਂ ਕਰ ਲਈਏ, ਵੈੜ ਤੋਂ।
ਲਓ ਜੀ, ਵੈੜ ਤੋਂ ਸ਼ੁਰੂਆਤ ਕਰਦੇ ਆ ਦੋਸਤੋ। ਆਪਣੇ ਭੈਣ ਭਰਾ ਬੜੇ, ਠੀਕ ਆ, ਡਿਮਾਂਡ ਕਰਦੇ ਰਹਿੰਦੇ। ਕ੍ਰੋਸ ਬਰੀਡ ਆ, ਲਾਲ ਰੰਗ ਦੇ ਵਿੱਚ ਵੈੜ ਆ, ਮਗਰ ਵੀ ਵੱਛੀ ਨੂੰ ਜਨਮ ਦਿੱਤਾ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ, ਪਰਸੋਂ ਸੂਈ।
ਹਾਂ, ਨਾੜੂਆ ਨਾਲ ਆ, ਪਰਸੋਂ ਦੀ ਸੂਈ ਆ, ਮਗਰ ਵੱਛੀ ਆ, ਜਰਸੀ ਨਸਲ ਬਰੀਡ ਦੇ ਵਿੱਚ ਮਗਰ ਵੱਛੀ ਆ। ਲੇਵੇ ਅਡਰ ਦੀ ਕੁਆਲਿਟੀ ਚੰਗੀ ਹੈ। ਤੇ ਰਿੰਕੂ ਵੀਰ, ਕੀ ਵੇਰਵਾ ਜੇ ਇਸ ਵੈੜ ਦਾ?
ਇਹ ਸੰਧੂ ਸਾਹਿਬ ਦੂਜਾ ਸੂਆ ਏ।
ਹਾਂਜੀ।
ਇਹ ਕੱਲ ਦੀ ਸੂਈ ਆ ਤੇ ਵੱਛੀ ਆ ਮਗਰ ਪਿਓਰ ਜਰਸੀ।
ਠੀਕ ਹੈ ਜੀ।
ਮਗਰ ਪਿਓਰ ਜਰਸੀ ਦੀ ਵੈੜ ਆ।
ਹਾਂ, ਲਓ ਜੀ, ਮਗਰ ਵੱਛੀ ਦੋਸਤੋ ਬਹੁਤ ਸੋਹਣੀ ਆ, ਜਰਸੀ ਬਰੀਡ ਦੇ ਵਿੱਚ ਮਗਰ ਵੱਛੀ ਆ, ਨਾੜੂਆ ਨਾਲ ਤੁਹਾਨੂੰ ਦਿਖਾਈ ਦਊਗਾ, ਠੀਕ ਆ ਜੀ। ਸੋ ਮਦਰ ਦੇ ਨਾਲੋਂ ਵੀ ਜਿਹੜਾ ਬੱਚਾ ਹੋਰ ਪਰਸੈਂਟੇਜ ਵਿੱਚ ਚੰਗਾ ਆ ਗਿਆ, ਠੀਕ ਆ।
ਹਾਂਜੀ।
ਤੇ ਇਹਦੇ ਥੱਲੇ ਰਿੰਕੂ ਵੀਰ ਕਿੰਨਾ ਇਸ ਵਕਤ ਬੋਲਾ?
ਇਹ ਸੰਧੂ ਸਾਹਿਬ ਪਰਸੋਂ ਸ਼ਾਮੀ ਸੂਈ ਆ।
ਹਾਂਜੀ।
ਤੇ ਕੱਲ ਸ਼ਾਮੀ 6.5 ਕਿਲੋ ਦੁੱਧ ਕੱਢਿਆ, ਸਵੇਰੇ ਵੀ 6, 6.5 ਕਿਲੋ ਵੱਛੀ ਨੂੰ ਛੱਡ ਗਏ।
ਵੀ 11-12 ਕੁ ਲੀਟਰ ਹੈਗਾ।
ਹਾਂ, 12, 13, 13 ਕਿਲੋ ਲਾ ਲਓ, 13 ਹੋਣਾ। ਹੋਣਾ ਤੇ ਜ਼ਿਆਦਾ 14 ਹੀ ਆ।
ਹਾਂਜੀ।
ਵੀ 13 ਹੀ ਮੰਨ ਲਓ।
ਲਓ ਜੀ, 13 ਲੀਟਰ ਦੋਸਤੋ ਮੰਨ ਲਓ, ਠੀਕ ਆ ਜੀ, ਅਜੇ ਬੋਲਾ ਹੀ ਆ 13 ਲੀਟਰ।
ਬੌਲੀ ਚੱਲਦੀ।
ਬਾਕੀ ਥਣ ਦਾ ਨਖੇੜ ਤੁਹਾਡੇ ਸਾਹਮਣੇ ਆ, ਠੀਕ ਆ, ਥਣ ਹੱਥੀ ਮੁੱਠੀ ਵਾਲਾ। ਅਗਲੇ ਪਿਛਲੇ ਥਣਾਂ ਦਾ ਜਿੱਦਾਂ ਮਰਜ਼ੀ ਵੇਖੋ।
ਆ ਵੇਖਿਓ ਜੀ। ਵੇਖਿਓ ਕਿੰਨੀ ਠੰਡੀ ਜੀ, ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ।
ਆ ਲਓ।
ਐ ਜਿੱਦਾਂ ਮਰਜ਼ੀ ਬਹੀ ਜਾਓ, ਕੋਈ ਗੱਲ ਹੀ ਨਹੀਂ।
ਹਾਂ।
ਐ ਬੱਚੇ ਭਾਵੇਂ ਉਹਦੇ ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਐਡੀ ਠੰਡੀ ਵੱਛੀ ਆ।
ਵੀ ਗੱਲ ਇਹ ਵੀ ਮੱਝਾਂ ਕੱਲੀਆਂ ਮੱਝਾਂ ਨਹੀਂ ਠੰਡੀਆਂ ਧੀਰੀਆਂ ਆਉਂਦੀਆਂ ਰਿੰਕੂ ਵੀਰ ਦੇ ਕੋਲ, ਵਹਿੜਾਂ ਵੀ ਬੜੀਆਂ ਠੰਡੀਆਂ ਆਉਂਦੀਆਂ।
ਐ ਜਿੱਦਾਂ ਮਰਜ਼ੀ ਇਹਨਾਂ ਖੜੀ ਜਾਓ। ਹਾਂਜੀ। ਹਾਂਜੀ, ਆਪਾਂ ਡੰਗਰ ਤੁਹਾਨੂੰ ਪਤਾ ਛਾਣ ਕੇ ਲਾਈਦੇ, ਭਾਵੇਂ ਦੋ ਚਾਰ ਦੀ ਵੀਡੀਓ ਪਾਈਏ, ਪਾਈ ਦੀਆਂ ਚੰਗੀਆਂ। ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਆਖੀਦਾ ਵੀ ਮਹਾਰਾਜ ਦੀ ਮਿਹਰ ਨਾਲ ਆਪਾਂ ਉਲਾਂਭਾ ਨਹੀਂ ਕਿਸੇ ਭੈਣ ਭਰਾ ਤੋਂ ਲੈਣਾ।
ਹਾਂ, ਸਹੀ ਹੈ ਜੀ।
ਜਿੰਨਾ ਕੰਮ ਕਰਨਾ ਭਾਵੇਂ ਛੋਟੇ ਲੈਵਲ 'ਚ ਕਰੀਏ, ਸਾਫ ਸੁਥਰਾ ਕਰਾਂਗੇ।
ਸਾਫ ਸੁਥਰਾ। ਬਹੁਤ ਵਧੀਆ ਗੱਲ ਆ। ਰਿੰਕੂ ਵੀਰ, ਮਾੜਾ ਖੋਲ ਕੇ ਇਹਨੂੰ ਤੋਰ ਦਈਏ।
ਹਾਂਜੀ।
ਸੋ ਕ੍ਰਾਸ ਬਰੀਡ ਆ ਦੋਸਤੋ, 13 ਕੁ ਲੀਟਰ ਬੌਲੀ ਇਹਦੇ ਥੱਲੇ ਇਸ ਵਕਤ ਆ, ਤੀਜੇ ਦਿਨ ਦੀ ਸੂਈ ਆ, ਵੱਛੀ ਮਗਰ ਆ, ਬੱਚਾ ਤੁਹਾਨੂੰ ਦਿਖਾਈ ਦਿੱਤਾ। ਇਧਰੋਂ ਤੁਹਾਨੂੰ ਇੱਕ ਵਾਰੀ ਆਪਾਂ ਵੈੜ ਦੀ ਹਾਈਟ ਕੱਦ ਇੱਕ ਹਰੇਕ ਭਰਾ ਨੂੰ ਆਈਡੀਆ ਹੋ ਜਾਊਗਾ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਥੋੜਾ ਸੂਸਵਾ ਦੇ ਵਿੱਚ ਆ, ਵੈਸੇ ਪਿੰਡੇ ਪੁੰਡੇ ਦੀ ਪਲੀ ਪਲੂਸੀ ਆ। ਬਾਕੀ ਲੇਵੇ ਦੀ ਕੁਆਲਿਟੀ ਬਹੁਤੀ ਚੰਗੀ ਆ, ਅੱਗੋਂ ਬਿਲਕੁਲ ਸਟਾਰਟਿੰਗ ਆ ਤੇ ਬੈਕ ਸਾਈਡ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਲੇਵਾ, ਠੀਕ ਆ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ ਆਪਾਂ, ਆਹ ਕਰੋ ਚੈੱਕ। ਵੇਖੋ ਥਣ ਲੱਗਾ ਕਰਮ ਵਾਲੀ ਨੂੰ ਕਿਹੜਾ ਹੈ। ਤੇ ਚੋਣ ਚਾਣ ਰਿੰਕੇ ਪਾ ਕੋਈ ਵੰਗਾ ਜੂੜ ਜੜ ਪਾ ਲਈ ਤਾਂ ਰਸੇ ਵਿੱਚ?
ਮੈਂ ਨਾ ਸੰਧੂ ਸਾਹਿਬ ਭਾਵੇਂ ਜੂੜ ਪਾ ਲਓ ਤਾਂ ਵੀ ਕੋਈ ਗੱਲ ਨਹੀਂ, ਨਾ ਪਾ ਲਓ ਤਾਂ ਵੀ ਕੋਈ ਗੱਲ ਨਹੀਂ, ਮੈਂ ਤਾਂ ਜੂੜ ਤੋਂ ਬਿਨਾਂ ਹੀ ਚੋ ਲੈਣਾ।
ਹਾਂ ਹਾਂ, ਠੀਕ ਆ।
ਵੀ ਇਹ ਆਂਦੀ ਕੁਝ ਨਹੀਂ, ਠੰਡੀ ਬੜੀ ਆ।
ਹਾਂ, ਓਕੇ ਓਕੇ ਓਕੇ, ਬਹੁਤ ਵਧੀਆ ਗੱਲ ਆ।
ਵੀ ਇਸ ਤਰ੍ਹਾਂ ਬਹਿ ਜਾਓ, ਇਹ ਨੀ ਵੀ ਕੋਈ ਇਹ ਦੂਜੀ ਗਰਮ ਹੋਊਗੀ, ਠੰਡੀ ਸੀਲ ਵੈੜ ਆ।
ਹਾਂ ਹਾਂ,
ਆਪਾਂ ਸੰਧੂ ਸਾਹਿਬ ਵੀ ਡੰਗਰ ਜਦੋਂ ਲਈਦਾ ਬਾਹਰੋਂ ਵੇਖ ਕੇ ਲਈਦਾ, ਆਖੀਦਾ ਭੈਣ ਭਰਾਵਾਂ ਨੇ ਜਿਹੜੀਆਂ ਮਾਵਾਂ ਭੈਣਾਂ ਨੇ ਕਿ ਜਿੱਥੇ ਵੀ ਜਾਣੀ ਆ ਉੱਥੇ ਚੋਣੀ ਆ, ਵੀ ਠੰਡਾ ਡੰਗਰ ਹੋਵੇ, ਭੈਣ ਭਰਾ ਨੂੰ ਉਲਾਂਭਾ ਨਾ ਦਵੇ।
ਹੂੰ ਹੂੰ ਚੋਣੀ ਆ, ਸਹੀ ਹੋ ਗਿਆ।
ਦੁੱਧ ਕਿਲੋ ਡੰਗਰ ਘੱਟ ਵੀ ਦੇ ਦੇ, ਤੁਹਾਨੂੰ ਪਤਾ ਠੰਡੇ ਦਾ ਵਾਧਾ ਹੁੰਦਾ। ਐਂ ਹੀ ਬਹਿ ਜਾਓ ਵੀ ਸਾਫ ਸੁਥਰੀ ਆ ਬਿਲਕੁਲ।
ਬਸ ਬਸ, ਆ ਸਹੀ ਹੈ। ਲਓ ਜੀ, ਵੱਛੀ ਸਾਫ ਸੁਥਰੀ ਹੈ। ਤੇ ਰਿੰਕੂ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਤੇ ਇਹਦਾ ਦੁੱਧ ਵੀ ਮੱਝਾਂ ਵਰਗਾ ਹੋਣਾ।
ਆ।
ਤੁਹਾਨੂੰ ਪਤਾ ਜਰਸੀ ਸਾਹੀਵਾਲ ਕ੍ਰੋਸ ਆ।
ਆ।
ਤੇ ਬਾਕੀ ਆਪਾਂ ਭੈਣ ਭਰਾਵਾਂ ਕੋਲ ਮੁੱਲ ਨਹੀਂ ਜ਼ਿਆਦਾ ਕਰਨਾ, ਕੋਈ 70 ਨਹੀਂ ਕਰਨਾ, ਕੋਈ 60 ਨਹੀਂ ਕਰਨਾ।
ਹਾਂਜੀ।
ਤੇ 55,000 ਦੀ ਵੈੜ ਦੇ ਦਈਏ।
55 ਦੀ?
ਹਾਂਜੀ।
55 ਦੀ ਦੇ ਦਈਏ।
ਦੁੱਧ 15 16 ਕਿਲੋ, 15 16 ਕਿਲੋ ਭਾਜੀ ਐ ਠੰਡਾ ਚਵਾ ਜਾਣਾ ਨੇ।
ਬਿਲਕੁਲ।
ਕਹਿਣ ਨੂੰ ਭਾਵੇਂ 20 ਕਿਲੋ ਕਹੀ ਜਾਈਏ ਭਾਜੀ, ਮੁੜ ਕੇ ਕਿਸੇ ਕੋਲ ਲਾਮਾ ਨਹੀਂ ਆਪਾਂ ਲੈਣਾ। ਤੇ 13 ਕਿਲੋ ਇਹਨੇ ਪਹਿਲਾਂ ਨੇ ਦਿੱਤਾ, 13 14 ਕਿਲੋ। ਐਰ ਕੀ 15 16 ਕਿਲੋ ਤੇ ਚੱਲ ਜੂਗੀ।
ਓਕੇ। ਠੀਕ ਆ। 55 ਦੀ ਕਿ ਹੋ ਜੂ ਵਿੱਚੋਂ ਮਾਣ ਤਾਨ?
ਸੰਧੂ ਸਾਹਿਬ, ਕਰ ਦਾਂਗੇ 2000 ਮਾਨ, 53 ਦੀ ਦੇ ਦਾਂਗੇ।
53 ਦੀ ਦੇ ਦੇ।
ਹਾਂਜੀ।
ਲਓ ਜੀ, 53,000 ਦੀ ਇਹ ਫਾਈਨਲ ਮਿਲ ਜੂਗੀ।
ਵੀ ਕੋਕਾ ਪੀਸ ਆ, ਇਹੋ ਜਿਹੀਆਂ ਤੁਹਾਨੂੰ ਪਤਾ ਵੱਛੀਆਂ ਸੰਧੂ ਸਾਹਿਬ ਮਿਲਦੀਆਂ ਨਹੀਂ, ਕੁੜੇ ਸਾਫ ਸੁਥਰੀ ਐ, ਛੋਟੀ ਲੱਤ ਦੀ ਵਹਿੜ ਆ, ਘਰ ਰੱਖਣ ਵਾਲੀ ਆ।
ਆ। ਹਾਂ। ਨਹੀਂ, ਸੋਹਣੀ ਵੱਛੀ ਆ, ਮਗਰ ਵੀ ਵੱਛੀ ਆ, ਠੀਕ ਆ ਜੀ। ਆਪ ਵੀ ਵੈੜ ਦੂਜਾ ਸੂਆ।
ਹਾਂਜੀ।
ਇੱਧਰ ਸੈਕਿੰਡ ਨੰਬਰ ਤੇ ਰਿੰਕੇ ਭਾ ਆਪਣੇ ਕੋਲ ਇੱਧਰ ਨੀਲੀ ਰਾਵੀ ਤੇ ਇੱਕ ਮੱਝ ਆ ਜਾਂਦੀ ਹੈ।
ਹਾਂਜੀ ਹਾਂਜੀ, ਇਹ ਦੂਜੇ ਸੂਏ ਝੋਟੀ ਜੇ।
ਓਕੇ।
ਤੇ ਹੈ ਨੀਲੀ ਰਾਵੀ, ਪਿਓਰ ਨੀਲੀ ਰਾਵੀ ਜੇ।
ਠੀਕ ਆ ਜੀ। ਤੇ
ਤੇ ਠੰਡੀ ਧੀਰੀ ਇਹ ਵੀ ਬੜੀ ਐ, ਭਾਵੇਂ ਸੂਣ ਵਾਲੀਆਂ ਮਈਆਂ ਕਈ ਥੱਲੇ ਬਹਿ ਨਹੀਂ ਦਿੰਦੀਆਂ, ਐ ਬਹਿ ਜਾਓ ਭਾਵੇਂ ਥੱਲੇ।
ਹਾਂ, ਲਓ ਵੀ ਹਾਈਟ ਕੱਦ ਤਕਰੀਬਨ ਬਹੁਤ ਸੋਹਣਾ, ਜਿੱਡਾ ਕਿ ਆਪਾਂ ਨਾਰਮਲ ਇੱਕ ਨੀਲੀ ਰਾਵੀ ਦੀਆਂ ਮੱਝਾਂ ਵੇਖਦੇ ਆ। ਨਿਸ਼ਾਨੀਆਂ ਨਸ਼ੂਨੀਆਂ ਪੂਰੀਆਂ, ਚਾਰੇ ਲੱਤਾਂ ਨਿਸ਼ਾਨ ਵਾਈਟ।
ਹਾਂਜੀ
ਬਾਕੀ ਲੇਵੇ ਅੱਡਰ ਦੀ ਕੁਆਲਿਟੀ ਬਹੁਤ ਵਧੀਆ ਆ, ਕਰੋ ਚੈੱਕ। ਹਜੇ ਲੈਂਦੀ ਆ ਦਿਨ ਹਨਾ?
ਹਾਂਜੀ ਹਾਂਜੀ, ਦਿਨ ਲੈ ਜਾਊਗੀ ਅਜੇ, ਘੱਟੋ ਘੱਟ ਵੀ 5-6 ਦਿਨ ਲੈ ਜਾਣੇ ਇਹਨੇ।
ਹਾਂ, ਲਓ ਵੀ ਅੱਖਾਂ ਦੋਵੇਂ ਬਿੱਲੀਆਂ ਆ ਗਈਆਂ, ਠੀਕ ਆ ਜੀ। ਪਿੱਛੇ ਜੇ ਵੀ ਇੱਕ ਆਪਾਂ ਨੀਲੀ ਰਾਵੀ ਦੀ ਮੱਝ ਸੇਲ ਕੀਤੀ ਸੀ, ਉਹ ਵੀ ਚੰਗੇ ਰੇਟ ਤੇ ਵਿਕੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਉਹ ਵੀ ਬੜੇ ਆਪਣੇ ਭੈਣ ਭਰਾ ਸੱਜਣ ਦੂਰੋਂ ਆ ਕੇ ਲੈ ਕੇ ਗਏ ਆ ਸ਼ੌਂਕ ਨਾਲ। ਬੱਗੀ ਮੁੱਛ ਨਾਸ, ਅੱਖਾਂ ਦੋਵੇਂ ਬਿੱਲੀਆਂ, ਬੱਲਾ ਮੱਥਾ, ਹਾਈਟ ਮੀਡੀਅਮ ਤੋਂ ਪਲੱਸ, ਠੀਕ ਆ ਜੀ। ਵੱਡੀਆਂ ਮੱਝਾਂ ਦੇ ਵਿੱਚ ਹੀ ਗਿਣਤੀ ਆਪਾਂ ਇਹਦੀ ਕਰਦੇ ਆ। ਆਹ ਮਾਰੋ ਨਿਗਾਹ।
14 ਕਿਲੋ ਸੰਧੂ ਸਾਹਿਬ ਇਹਨੇ ਪਿਛਲੇ ਸੂਏ ਤੋਂ ਚਵਾਇਆ ਏ ਹਾਂਜੀ।
ਪਲੂਣ ਨੇ। ਠੀਕ ਆ ਬਈ।
ਐਰਕੀ ਮਹਾਰਾਜ ਦੀ ਮਿਹਰ ਨਾਲ ਐਰਕੀ 15 ਤੋਂ 16 ਤੋਂ ਐ ਇੱਥੇ ਜਾਊਗੀ।
ਆਹ ਲਓ ਜੀ, ਲਓ ਜੀ। ਬਾਕੀ ਖੜਨੀ ਖਲੋਣੀ ਦੀ ਕਰਮ ਵਾਲੀ ਕਰੋ ਚੈੱਕ, ਠੀਕ ਆ ਜੀ। ਅਡਰ ਊਡਰ ਕੁਆਲਿਟੀ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ। ਮੂੰਹ ਮੱਥੇ ਦੀ ਚੰਗੀ ਆ, ਬਿੱਲੀ ਮਣਕਣੀ ਅੱਖ, ਸੋ ਨਿਖੜਵਾਂ ਥਣ ਲੱਗਾ। ਹਜੇ ਦਿਨ ਦਿਨ ਲੈਂਦੀ ਆ, ਲੈ ਜਾਊਗੀ ਹਜੇ ਹਫਤਾ ਖੰਡ ਹੈ।
ਹਾਂਜੀ ਹਾਂਜੀ
ਬਾਕੀ ਹੋ ਸਕਦਾ ਵੀ ਅੰਦਰ ਵਾਰੀ ਪਹਿਲਾਂ ਹੀ ਤਿਆਰੀ ਤੇ ਆ ਜੇ ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ। ਲਓ ਜੀ, ਨੀਲੀ ਰਾਵੀ ਦਾ ਤੋਹਫਾ ਕਰੋ ਚੈੱਕ, ਠੀਕ ਆ। ਸੋ ਦੂਜਾ ਸੂਆ ਝੋਟੀ ਸੂਣ ਵਾਲੀ ਆ।
ਹਾਂਜੀ, ਆਹ ਵੇਖੋ ਜੀ, ਆਪਾਂ ਲਾਹ ਕੇ ਵਿਖਾ ਦਿੰਦੇ, ਇਹਨੇ ਵੀ ਕੋਈ ਉਹੋ ਜੀ ਗੱਲ ਹੈ, ਪਿੰਡੇ ਪੁੰਡੇ ਵੀ ਐ ਪੂਰੀ ਰਾਜੀ ਆ।
ਹਾਂ, ਉੱਤੋਂ ਵੇਖੋ ਬਿਲਕੁਲ ਸਿੰਗਲ ਹੱਡੀ। ਹਾਂ, ਬਹੁਤ ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ, ਠੀਕ ਆ।
ਹਾਂਜੀ
ਹਾਂ, ਸੋ ਚੰਗਾ ਸੋਹਣਾ ਵਜਨ ਲੋਡ ਆ। ਤੇ ਬਾਕੀ ਰਿੰਕੇ ਵੀਰ ਤਿੱਪਣ ਦੀ ਤਸੱਲੀ ਗਰੰਟੀ ਪੂਰੀ ਆਪਣੀ।
ਹਾਂਜੀ ਹਾਂਜੀ, ਪੂਰੀ ਪੋਲੀ ਹੈ ਜੀ ਆਪਣੇ, ਕੋਈ ਉਹੋ ਜੀ ਨਹੀਂ ਗੱਲ।
ਹਾਂ,
ਸੰਧੂ ਸਾਹਿਬ, 15 ਸਰੀ ਝੋਟੀ ਆ, ਉਹੋ ਜੀ ਨਹੀਂ ਆ।
ਆ ਠੀਕ ਆ।
ਇਹ ਵੀ ਜਿੰਨੇ ਭੈਣ ਭਰਾ ਨੇ ਨੀਲੀ ਰਾਵੀ ਖੜਨੀ ਨਾ, ਕਿਤੇ ਭਰਾ ਆਪਣਾ ਯਾਦ ਕਰੂਗਾ ਵੀ ਵਾਕਿਆ ਕਿ ਭਰਾ ਕੋਲ ਲਿਆਂਦੀ ਆ, ਜੇ 7-7 ਲੀਟਰ ਟਾਈਮ ਦਾ ਦੁੱਧ ਦਿੱਤਾ ਬੱਚੇ ਨੂੰ ਛੱਡ ਕੇ।
ਆ ਚੰਗੀ ਠੀਕ ਆ, ਠੀਕ ਆ।
ਤੁਹਾਨੂੰ ਪਤਾ ਨੀਲੀ ਰਾਵੀ ਪਿਓਰ ਪਾਕਿਸਤਾਨੀ ਰਵੇ ਆ, ਆਪਾਂ ਇਧਰ ਖੇਮਕਰਨ ਬਾਰਡਰ ਵਾਲੇ ਸਾਈਡ ਤੋਂ ਲਿਆਂਦੀ ਆ।
ਠੀਕ ਆ, ਨਹੀਂ ਮੱਝ ਚੰਗੀ, ਝੋਟੀ ਚੰਗੀ ਆ ਵੀਰ। ਤੇ ਇਹ ਰਿੰਕੂ ਵੀਰ ਕੀ ਮੁੱਲ ਕੀ ਡਿਮਾਂਡ ਕਰ ਦਿੱਤੀ ਅੱਜ ਦੀ?
ਸੰਧੂ ਸਾਹਿਬ, ਇਦਾਂ ਦੀਆਂ ਝੋਟੀਆਂ ਦੇ ਭਾਵੇਂ 1.5 ਲੱਖ ਦੀਆਂ ਵੇਚ ਲਈਏ, ਤੁਹਾਨੂੰ ਪਤਾ ਨੀਲੀ ਰਾਵੀ ਦਾ।
ਹਾਂ ਹਾਂ।
ਬਾਕੀ ਆਪਾਂ ਭਰਾਵਾਂ ਦਾ ਮਾਨਤਾਨ ਕਰਨਾ।
ਹਾਂ ਹਾਂ।
ਆਪਾਂ ਕਮਾਈ ਥੋੜੀ ਕਰ ਲਾਂਗੇ, ਮਾਨਤਾਨ ਫੁੱਲ ਕਰਾਂਗੇ।
ਹਾਂਜੀ।
ਸੰਧੂ ਸਾਹਿਬ, 1.35 ਦੀ ਦੇ ਦਈਏ।
1.35 ਦੀ ਦੇ ਦਈਏ, ਯੈਸ ਕਰਕੇ ਨੋ ਕਰਕੇ ਇੱਕ ਗੱਲ।
ਨੋ ਕਰਕੇ 1.30 ਦੀ ਦੇ ਦਈਏ ਝੋਟੀ।
1.30 ਦੀ।
ਹਾਂਜੀ।
1,30,000 ਦੀ।
ਬਾਕੀ ਭਰਾਵਾਂ ਦਾ ਮਾਨਤਾਨ ਕਰ ਦਾਂਗੇ।
ਹਾਂ।
ਵੀ ਵੇਖ ਲਓ ਵੀ ਕੋਈ ਵੀ ਹੈਗੀ ਗੱਲ ਦੱਸ ਦੋ ਵੀ ਪਿਓਰ ਨੀਲੀ ਰਾਵੀ ਆ, ਮੀਡੀਅਮ ਸਾਈਜ਼ ਆ।
ਹਾਂ। ਹਾਂ।
ਐ ਮੁੱਠੀ ਥਣ, ਚੋਣ ਬੜਾ ਪੋਲਾ, ਭਾਵੇਂ ਫਿਰ ਐਂਡ ਤੱਕ ਘਰ ਦੇ ਆਂਦੇ ਆ ਵੀ ਐਂਡ ਤੱਕ ਭਾਵੇਂ ਪਾਈਆ ਦੁੱਧ ਰਹਿ ਜੇ ਤਾਂ ਵੀ ਨਹੀਂ ਭਜਦੀ, ਆਪ ਭਜਾਉਣੀ ਪੈਂਦੀ ਹੈ।
ਅੱਛਾ ਅੱਛਾ, ਠੀਕ ਆ।
ਐਡੀ ਠੰਡੀ ਆ।
ਪੂਰਾ ਸਾਲ ਭਰ ਮਿਲਦੀ ਕਰਮਾਂ ਵਾਲੀ ਠੋਕੀ।
ਹਾਂਜੀ ਹਾਂਜੀ।
ਲਓ ਵੀ 1,30,000 ਦੀ ਰਿੰਕੂ ਵੀਰ ਦਾ ਵੀ ਦੇ ਦਿਆਂਗੇ। ਫਿਰ ਵੀ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੋਈ ਮੌਕੇ ਤੇ ਕੋਈ ਵੀ ਸੱਜਣ ਆਣ ਕੇ ਵੇਖਦਾ, ਠੀਕ ਆ ਜੀ। ਸੌਦਾ ਕਰਨ ਲੱਗਿਆ ਥੋੜਾ ਬਹੁਤਾ ਵਿੱਚੋਂ ਜੋ ਗੁੰਜਾਇਸ਼ ਹੋਈ ਉਹ ਕੱਢ ਦਿੱਤੀ ਜਾਊਗੀ, ਠੀਕ ਆ ਜੀ। ਕਸਰ ਕੁਸਰ ਕੋਈ ਵੀ ਆ। 1,30,000 ਦੀ ਇਹ ਫਾਈਨਲ ਹੋ ਜਾਊਗੀ, ਹਾਂ ਨਾ। ਡਿਮਾਂਡ 1.30, 35, 45 ਕੁਛ ਵੀ ਕਰਾ ਲਓ।
ਹਾਂਜੀ ਹਾਂਜੀ।
ਤੇ ਬਾਕੀ ਗੱਭਣ ਪਸ਼ੂ ਆ, ਕੋਈ ਵੀ ਕਿਸੇ ਰਕਮ ਦੀ ਤਿੱਪਣ ਦੇ ਵਿੱਚ ਜਾਂ ਪਿੱਛੇ ਭਾਰ ਦੀ ਕੋਈ ਮੁਸ਼ਕਲ ਨਹੀਂ ਹੋਊਗੀ।
ਹਾਂਜੀ।
ਉਹ ਮੇਰਾ ਭਰਾ ਬੇਧੁੜਕ ਤਸੱਲੀ ਜਿੱਦਾਂ ਮਰਜ਼ੀ ਕਰ ਲੇ ਕੋਈ, ਠੀਕ ਆ। ਸੋ ਚੰਗੀ ਮੱਝ ਆ, ਪਸੰਦ ਆਊਗੀ ਵੀਰਾਂ ਨੂੰ। ਹਾਂ। ਓਕੇ ਰਿੰਕੇ ਵੀਰ, ਅੱਗੇ ਨੈਕਸਟ ਆਪਣੇ ਕੋਲ ਆ ਗਈ ਇਧਰ ਇੱਕ ਝੋਟੀ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ, ਕਾਲੀ ਪਿਓਰ ਮੁਰ੍ਹਾ ਜੀ, ਜਿਹਨੇ 20 ਕਿਲੋ ਵਾਲੀ ਝੋਟੀ ਲੈਣੀ ਉਹ ਭਰਾ ਵੀ ਆਪਣੇ ਨਾਲ ਗੱਲ ਕਰੇ।
ਠੀਕ ਆ ਜੀ। ਹਾਂ, ਸੋਹਣੀ ਹਾਈਟ ਲੈਂਥ ਵਾਲੀ ਝੋਟੀ ਆ।
ਹਾਂਜੀ।
ਸੂਆ ਇਹਦਾ ਕਿੰਨਵਾਂ ਹੋਊਗਾ ਵੀਰ?
ਇਹਦਾ ਜੀ ਸੂਆ ਦੂਜਾ ਸੂਆ ਜੀ।
ਹਾਂਜੀ।
ਤੇ 8-9 ਦਿਨਾਂ ਦੀ ਸੂਈ ਥੱਲੇ ਜੀ ਸੰਧੂ ਸਾਹਿਬ 15 ਕਿਲੋ ਦੁੱਧ ਆ।
15 ਕਿਲੋ।
ਹਾਂਜੀ ਹਾਂਜੀ।
ਲਓ ਜੀ, 15 ਕਿਲੋ ਦੁੱਧ 8-9 ਦਿਨਾਂ ਦੀ ਸੂਈ ਥੱਲੇ ਆ। ਦੂਜਾ ਸੂਆ ਝੋਟੀ ਆ, ਬਾਕੀ ਸ਼ਾਹੀ ਸ਼ੂਈ ਬਹੁਤ ਆ, ਇੱਕ ਰੰਗ ਆ ਬਿਲਕੁਲ ਜੈਡ ਬਲੈਕ ਹੀ।
ਫਿਰ ਗਾੜ ਵੀ ਇਹਦੀ 2.5-3 ਕਿਲੋ ਦੇ ਤਕਰੀਬਨ ਗਾੜ ਗਾੜੀ ਹੈਗੀ ਸੰਧੂ ਸਾਹਿਬ।
2.5-3 ਕਿਲੋ।
ਹਾਂਜੀ ਹਾਂਜੀ।
ਠੀਕ ਆ। ਮਗਰ ਕੱਟਾ ਵੀ ਬਹੁਤ ਤਗੜਾ ਆ।
ਮਗਰ ਕੱਟਾ ਵੇਖੋ ਕਿੱਡਾ ਤਗੜਾ, ਐ ਸਟੇਟ ਲੱਤਾਂ ਵਾਲਾ ਵੀ ਪੂਰੀ ਫੁੱਲ ਨਸਲ ਚ ਆ ਵੀ ਭਾਵੇਂ ਕੋਈ ਡਾਕਟਰ ਨੂੰ ਐ ਲੱਤਾਂ ਵੇਖੋ, ਐ ਸਟੇਟ ਲੱਤ ਪੂਰੀ ਵੱਡੀ।
ਹਾਂ, ਵੇਖੋ ਕੱਟਾ, ਠੀਕ ਆ ਜੀ। ਬਹੁਤ ਗਰੋਥ ਆ ਕੱਟੇ ਦੀ, ਜੰਮਦਿਆਂ ਸਾਰ ਹੀ ਬਹੁਤ ਸੋਹਣੀ ਹਾਈਟ ਆ ਤੇ ਫੁੱਲ ਵੱਡੀ ਇਹ ਦੋਸਤੋ ਝੋਟੀ ਆ। ਇਸ ਵਕਤ ਰਿੰਕੇ ਵੀਰ ਦੁੱਧ 15 ਕੇ 14 ਜਿਹੜਾ ਬਿਲਕੁਲ ਕਰੈਕਟ।
ਮੈਂ ਨਾ ਕੰਡੇ ਵਾਲਾ ਸੰਧੂ ਸਾਹਿਬ 15 ਤੋਂ 14 ਮੰਨ ਕੇ ਲੈ ਲਓ।
ਹਾਂ
ਬਾਕੀ ਹਜੇ ਤੁਹਾਨੂੰ ਪਤਾ ਮੈਲੇ ਮੂਲੇ ਚੋਂ ਜਦੋਂ ਬਾਹਰ ਨਿਕਲੀ ਵੀ ਕਰਮਾਂ ਵਾਲੀਆਂ ਤੁਹਾਨੂੰ ਪਤਾ ਵੀ ਦੁੱਧ ਉਦੋਂ ਬਣਦੀਆਂ 14-15 ਦਿਨਾਂ ਤੱਕ, ਵੀ ਇਹ 18-19 ਕਿਲੋ ਦੇ ਲਾਗੇ ਬੰਨੇ ਦੁੱਧ ਚਵਾਊਗੀ ਸੰਧੂ ਸਾਹਿਬ।
ਹਾਂ, ਸਹੀ ਆ, ਠੀਕ ਆ, ਠੀਕ ਆ, ਠੀਕ ਆ। ਵੀ ਹੁਣ ਤਾਂ ਚਲੋ ਸਟਾਰਟਿੰਗ ਹੀ ਆ ਇੱਕ।
ਆ ਸਟਾਰਟਿੰਗ ਇਹ ਬੋਲੇ ਚੋਂ ਬਾਹਰ ਨਿਕਲਦੀ ਇੰਨਾ ਕੀਤਾ ਇਹਨੇ।
ਠੀਕ ਆ। ਲਓ ਜੀ, ਇਸ ਵਕਤ ਜਿਹੜਾ ਦੋਸਤੋ 15 ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ। ਹਾਈਟ ਕੱਦ ਵਾਲੀ ਆ, ਕੋਈ ਛੋਟੀ ਮੋਟੀ ਝੋਟੀ ਨਹੀਂ, ਠੀਕ ਆ ਜੀ, ਪੂਰੀ ਵੱਡੀ ਝੋਟੀ ਆ।
ਵੱਡੀ ਝੋਟੀ ਜੀ ਫੁੱਲ।
ਸੋ ਦੁੱਧ ਦੀ ਜਿਹੜੀ ਗੱਲ ਰਹੀ, ਠੀਕ ਆ ਜੀ, ਉੱਥੇ ਮੇਰਾ ਭਰਾ ਕੋਈ ਵੀ ਸੌਦਾ ਕਰਦਾ ਸਾਈ ਬਿਆਨਾ ਕਰਦਾ, ਆਪਦੀ ਇੱਕ ਨਹੀਂ ਦੋ ਟਾਈਮ ਚੋ ਕੇ ਬੇਸ਼ੱਕ ਤਸੱਲੀ ਕਰ ਲਿਓ, ਕਿਉਂਕਿ ਪਸ਼ੂ ਵੀ ਚੰਗਾ, ਰਕਮ ਵੀ ਚੰਗੀ ਲੱਗ ਜਾਂਦੀ ਆ। ਉਸ ਅਕੋਰਡਿੰਗ ਚਲੋ ਦੋ ਟਾਈਮ ਤਸੱਲੀ ਕਰਨੀ ਤੁਹਾਡਾ ਫਰਜ਼ ਵੀ ਬਣਦਾ। ਸਿੰਗ ਗੋਲ, ਕੱਦ ਬਹੁਤ ਵੱਡਾ, ਬਾਕੀ ਸਿੰਗਲ ਹੱਡੀ ਆਹ ਸੋਹਣਾ ਪਿੱਠ ਪੂੜਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਹੁਣ ਮਾਰਨਿੰਗ ਜਿਹੜਾ ਦੁਪਹਿਰ ਦਾ ਟਾਈਮ ਆ, ਤਕਰੀਬਨ ਕੋਈ 12:30 1 ਵਜੇ ਦਾ। ਤੇ ਰਿੰਕੇ ਭਾ ਮਾਰਨਿੰਗ ਸੁਬਾਹ ਕਿੰਨੇ ਕੁ ਵਜੇ ਚੋਲੀ ਆ?
ਇਹ ਸੰਧੂ ਸਾਹਿਬ ਅੱਜ ਵੀਡੀਓ ਬਣਾਉਣ ਕਰਕੇ 2 ਘੰਟੇ ਪਹਿਲੋਂ ਚੋਈ ਟਾਈਮ ਤੋਂ।
ਠੀਕ ਆ ਵੀਰੇ।
ਕਿਉਂਕਿ ਆਪਾਂ ਭਰਾਵਾਂ ਨੂੰ ਝੂਠ ਨਹੀਂ ਮਾਰਨਾ, ਬਾਅਦ ਚ ਭਾਵੇਂ ਟਾਈਮ ਤੋਂ ਟਾਈਮ ਚੋ ਲੈਣਾ ਆਪਣੇ ਤੋਂ।
ਠੀਕ ਆ ਜੀ, ਠੀਕ ਆ।
ਹਾਂਜੀ, ਵੇਖੋ ਵੀ ਝੋਟੀ ਐ ਠੰਡੀ ਸੀਲੀ ਆ, ਵੀ ਘਰ ਰੱਖਣ ਵਾਲੀ ਆ, ਵੀ ਜਿੱਥੇ ਖਿਲਾਰ ਦੋਗੇ ਨਾ ਸੰਧੂ ਸਾਹਿਬ ਉੱਥੇ ਖਲੋ ਜਾਊਗੀ।
ਹਾਂ ਹਾਂ ਹਾਂ, ਲਓ ਜੀ ਕਰੋ ਚੈੱਕ।
ਵੇਖੋ ਕਿਆ ਚੀਜ਼ ਆ।
ਸੋ ਫਰੰਟ ਤੋਂ ਫੇਸ ਫੂਸ ਦੀ ਕੁਆਲਿਟੀ ਕਰੋ ਚੈੱਕ, ਠੀਕ ਆ। ਦੇਖੇ ਫਿਰ ਐਨ ਤੋਰੀ ਮਾੜਾ ਅੰਦਰ ਨੂੰ ਤੋਰਿਆ ਜੀ।
ਲਓ ਜੀ,
ਹਾਂ, ਆਹ ਮਾਰੋ ਨਿਗਾਹ, ਠੀਕ ਆ ਜੀ। ਅਡਰ ਉਡਰ ਬਹੁਤ ਜ਼ਿਆਦਾ ਸਾਫ਼ ਆ, ਕੁਆਲਿਟੀ ਆ ਪੂਰੀ ਅਗਲੇ ਪਿਛਲੇ ਥਣਾਂ ਦੀ, ਤੁਸੀਂ ਆ ਵੇਖ ਲਓ, ਠੀਕ ਆ ਜੀ। ਸੋ ਚੋਏ ਚਬਾਏ ਪਸ਼ੂ ਮਾਰਨਿੰਗ ਆ, ਠੀਕ ਆ ਜੀ। ਕੋਈ ਘੰਟਾ 2 ਘੰਟੇ ਵੀਰਾਂ ਦਾ ਵਿਅਕਤੀ ਚੋਲੇ ਸੀ ਜਿਹੜੇ ਨਾਰਮਲੀ ਆਪਾਂ ਟਾਈਮ ਤੇ ਚਵਾਈ ਕਰਦੇ ਆ, ਉਸ ਅਕੋਰਡਿੰਗ ਚਲੋ ਤੁਸੀਂ ਆਪਦੀ ਜੱਜਮੈਂਟ ਲਾ ਲਿਆ ਜੇ, ਕੋਈ ਵੀ ਭਰਾ ਟਾਈਮੋ ਟਾਈਮ ਜਿੱਦਾਂ ਮਰਜ਼ੀ ਚੋਲੇ।
ਸਿੱਪਾ ਫੁਲਕਾਰੀ ਸੈੱਟ ਕਰੀ।
ਆਹ ਦੇਖੋ
ਸੰਧੂ ਸਾਹਿਬ, ਇਹ ਉਹ ਚੀਜ਼ ਨਹੀਂ ਆ, ਇਹਦੇ ਵੀ ਥੱਲੇ ਐਂ ਹੀ ਬਹਿ ਭਾਵੇਂ, ਕੁਛ ਨਹੀਂ ਆਂਦੀ।
ਆਹ ਆਹ ਹਾਂ, ਲਓ ਵੀ। ਸੋ ਦੋਸਤੋ ਇਹ ਡਿਟੇਲ ਆ ਇਸ ਝੋਟੀ ਦੀ, ਖਾਸ ਤੌਰ ਤੇ ਮੋਟੇ ਤੌਰ ਤੇ ਆਪਾਂ ਤੁਹਾਨੂੰ ਸਾਰੇ ਪਾਸਿਓਂ ਦਿਖਾਤੀ ਆ, ਮੂੰਹ ਮੱਥੇ ਤੋਂ ਲੈ ਕੇ ਬਿਲਕੁਲ ਪੂਛ ਦੇ ਐਂਡ ਤੱਕ। ਇਸ ਵਕਤ ਜਿੰਨਾ ਦੁੱਧ 15 ਕਿਲੋ ਆ ਉਹਦੀ ਤਸੱਲੀ ਕਰ ਲਿਓ। ਅੱਗੋਂ ਗਾੜ ਗੂੜ ਕਾਫੀ ਜ਼ਿਆਦੀ ਆ, ਵੇਖੋ ਤੁਸੀਂ। ਬਾਕੀ ਗਾੜ ਹੀ ਦੱਸ ਦਿੰਦੀ ਹੈ।
ਇਹ ਵੀ ਆਪਾਂ ਫੁਲਕਾਰੀ ਲਾ ਕੇ ਵਿਖਾ ਦਿੰਨੇ ਆ ਵੀ ਕਈ ਵਾਰ ਭੈਣ ਭਰਾ ਆਖਣ ਨਾ ਵੀ ਲੱਸੀ ਲੁੱਸੀ ਹੋਊਗੀ।
ਹਾਂ ਨਹੀਂ ਜੀ, ਬਿਲਕੁਲ ਬੈਕ ਸਾਈਡ ਤੋਂ ਪੱਧਰ, ਪਿੱਠ ਪੁੜੇ ਦੀ ਚੌੜੀ ਆ, ਠੀਕ ਆ। ਇੱਕ ਸਾਰ ਆ, ਪੱਧਰੀ ਪੁੱਧਰੀ ਉਤੋਂ ਪੂਰੀ। ਇਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਲਾ ਕੇ ਵਿਖਾ ਦਈਏ ਆਪਾਂ, ਆਹ ਕਰੋ ਚੈੱਕ, ਠੀਕ ਆ। ਤੇ ਰਿੰਕਾ ਵੀਰ ਕੀ ਮੰਗ ਕੀ ਡਿਮਾਂਡ ਕਰਦੇ ਪਏ ਜੀ ਦੀ?
ਇਹ ਸੰਧੂ ਸਾਹਿਬ ਮੰਗਣ ਨੂੰ ਇਹਦਾ ਭਾਵੇਂ 1.60 ਮੰਗ ਲਈਏ, 1.65 ਮੰਗ ਲਈਏ, ਆਪਾਂ ਭਰਾਵਾਂ ਤੋਂ ਮੁੱਲ ਨਹੀਂ ਕਰਨਾ, ਆਪਾਂ ਲੈਣ ਦੇਣ ਵਾਲੀ ਗੱਲ ਕਰਨੀ ਆ।
ਓਕੇ ਓਕੇ,
ਤੁਹਾਨੂੰ ਪਤਾ ਵੀ ਜਿਹੜਾ 18-19 ਕਿਲੋ ਵਾਲੀ ਝੋਟੀ ਲੈਣੀ, ਮੁੱਲ ਤੇ ਬਾਹਰੋਂ ਸਾਨੂੰ ਵੀ ਸੰਧੂ ਸਾਹਿਬ ਲਾ ਕੇ ਲਿਆਉਣੀ ਪੈਂਦੀ ਆ।
ਬਸ ਬਸ ਬਿਲਕੁਲ ਜੀ।
ਤੁਹਾਨੂੰ ਪਤਾ ਵੀ ਬਾਹਰ ਵੀ ਭੈਣ ਭਰਾ ਜਿਹੜਾ 18-19 ਕਿਲੋ ਘਰੋਂ ਦੁੱਧ ਦੇਣਾ ਤੇ ਅਗਲੇ ਵੀ ਪੂਰੇ ਪੈਸੇ ਵੱਟਦੇ, ਪਰ ਆਪਾਂ ਚਲੋ ਜੋ ਲਿਆਂਦੀ ਜਾਇਜ਼ ਕਰਕੇ ਨਫਾ ਲੈ ਲਾਂਗੇ।
ਹਾਂ ਬਸ ਬਸ ਜੀ। ਹੂੰ ਹੂੰ
ਸੰਧੂ ਸਾਹਿਬ ਮੁੱਲ ਇਹਦਾ ਭਾਵੇਂ 1.60 ਕਰ ਲਈਏ ਤੇ 1.45 ਦੀ ਦੇ ਦਈਏ।
ਆ 1.45 ਦੀ ਕੋਈ ਜਾਇਜ਼ ਜਾਇਜ਼ ਹੀ ਗੱਲ ਕਰ ਦਈਏ, ਸਹੀ ਇੱਕੋ ਇੱਕ।
ਹਾਂ, ਸਹੀ ਗੱਲ ਜੀ। ਸੰਧੂ ਸਾਹਿਬ ਕੰਡੇ ਤੇ ਜੋਕ ਕੇ ਦੁੱਧ ਭਰਾ ਲੈ ਜੇ, ਭਾਵੇਂ 15 ਆਖਿਆ ਏ, 14 ਕਿਲੋ ਕੰਡੇ ਵਾਲਾ ਭਾਵੇਂ ਗਰੰਟੀ ਦੇ ਖੜਨੀ ਲੈ ਜੇ, ਤੇ 1.40 ਦੀ ਦੇ ਦਾਂਗੇ ਆਪਾਂ।
ਹਾਂ ਹਾਂ ਹਾਂ
ਹਾਂ ਨਾ।
1.40 ਦੀ, 1.40 ਦੀ,
ਤੇ ਸੰਧੂ ਸਾਹਿਬ 18-19 ਕਿਲੋ ਵਾਲੀ ਕੋਈ ਵੀ ਭਰਾ ਮਾਰ ਕੇ ਥਾਪੀ ਮੈਂ ਤੇ ਆਖੇ ਵੀ ਮੈਂ 1.40 ਦੀ ਮੈਂ ਦੇ ਕੇ ਵਿਖਾਵਾਂ, ਆਪਾਂ ਦੇਣ ਦੇ ਜੇ।
ਠੀਕ ਠੀਕ ਆ।
15 ਕਿਲੋ ਇਥੋਂ ਦੁੱਧ ਘਰੋਂ ਚਵਾ ਕੇ ਦੇ ਦਾਂਗੇ ਜੀ।
ਲਓ ਜੀ 15 ਕਿਲੋ ਦੁੱਧ,
ਇੱਥੋਂ ਦੀ ਗਰੰਟੀ ਘਰ ਦੀ ਆਪਣੇ ਦੀ, ਬਾਹਰ ਦੀ ਨਹੀਂ ਜੀ।
ਠੀਕ ਆ।
ਹਾਂ,
ਲਓ ਵੀ 15 ਕਿਲੋ ਇੱਥੇ ਆਣ ਕੇ ਭਾਵੇਂ ਕੋਈ 3 ਚਵਾਈਆਂ ਭਾਵੇਂ 4 ਚਵਾਈਆਂ ਕਰੀ ਚੱਲੇ, ਠੀਕ ਆ ਜੀ। 1,40,000 ਦੀ ਰਿੰਕੂ ਵੀਰਾਂ ਦਾ ਵੀ ਦੇਣੀ ਅੱਜ, ਜੈਸਨ ਵਾਲੀਆਂ ਗੱਲਾਂ ਹੋ ਗਈਆਂ ਨੇ। ਕੱਟਾ ਮਗਰ ਤੇ ਮੇਲ ਕਾਫ ਬੱਚਾ ਤੁਹਾਨੂੰ ਦਿਖਾਤਾ, ਤਾਂ ਕੂਲਾ ਬੱਚਾ ਬਿਲਕੁਲ ਆ।
ਵੇਖੋ ਕੱਟਾ ਕੋਹੇ ਨੂਰ ਦਾ ਬੱਚਾ ਏ।
ਬਾਕੀ ਤੁਹਾਨੂੰ ਸਮਝ ਆਈ ਜਾਣੀ ਆ, 10 ਕੁ ਦਿਨਾਂ ਦਾ ਕਿਹਾ, 10 ਦਿਨਾਂ ਦਾ ਬੱਚਾ ਵੀ ਹੈਗਾ।
ਹਾਂਜੀ, ਵੀ ਸਾਫ ਸੁਥਰੀ ਹੈ ਜੀ ਝੋਟੀ, ਉਹੋ ਜੀ ਨਹੀਂ ਐ ਕੋਲੇ ਪੂਰੀ ਫੁੱਲ ਵੱਡੀ, ਇਹ ਨਹੀਂ ਕੋਈ ਛੋਟੀ ਆ, ਐ ਸਾਫ ਸੁਥਰੀ। ਵੇਖੋ ਸੰਧੂ ਸਾਹਿਬ ਇਹ ਤੇ ਚਲੋ
ਬਾਕੀ ਗਾੜ ਹੀ ਤੁਸੀਂ ਦੱਸਿਆ ਵੀ ਕੋਈ 2.5 3, 3 ਕਿਲੋ ਹੈ।
ਮੈਂ ਨਾ 2.5 3 ਕਿਲੋ ਗਾੜ ਹੀ ਗਾੜ ਆ, ਨਹੀਂ ਤੇ ਮੱਝ ਇਸ ਤਰ੍ਹਾਂ ਕਦੀ ਬਹਿਣ ਨਹੀਂ ਦਿੰਦੀ।
ਆ ਆ ਮਾਰੋ ਨਿਗਾਹ, ਠੀਕ ਆ ਜੀ।
ਆ ਵੇਖੋ, ਇਹਨੇ ਹੁਣੇ ਪਸਮ ਪੈਣਾ ਜੀ, ਵੇਖ ਲਓ ਏਡੀ ਠੰਡੀ ਆ, ਨਹੀਂ ਤੇ ਕਈ ਡੰਗਰ ਬਹਿਣ ਨਹੀਂ ਦਿੰਦੇ।
ਹਾਂ
ਆ ਵੇਖੋ ਜੀ ਇਹ ਨਸਲਾਂ, ਜੇ ਸੰਧੂ ਸਾਹਿਬ ਜਿਹੜਾ ਭਰਾ ਖੜੂਗਾ ਨਾ, ਜੇ ਸਾਲ ਦੁੱਧ ਚੋਵੇ ਤੇ ਸਾਲ ਤੱਕ ਵੀ ਨਹੀਂ ਭੱਜਦੀ ਇਹ ਜੀ।
ਆ ਆ
ਆ ਵੇਖੋ, ਆਹ ਡੰਗਰ ਦੀ ਕੁਆਲਿਟੀ ਹੁੰਦੀ ਆ, ਜਿਹੜਾ ਬਿਨਾਂ ਬੱਚੇ ਤੋਂ ਬਹਿ ਕੇ ਪਸਮ ਪੈਣਾ ਡੰਗਰ ਨੇ।
ਪੱਕੀ ਗੱਲ ਜੀ, ਕੁਆਲਿਟੀ ਹੁੰਦੀ ਆ। ਹਾਂ, ਧਾਰ ਧੂਰ ਤੇ ਵੀ ਆ ਸਹਿਮਤ ਕਰਮਾਂ ਵਾਲੀ ਵੇਖ ਹੈ।
ਆ ਵੇਖੋ, ਕੋਈ ਫਲਦਾ ਇਹਨੂੰ ਕੋਈ ਨਹੀਂ ਹੋਣੀ ਇਹੋ ਜੀ।
ਹਾਂ
ਇਹਨੇ ਵੇਖੋ ਤੁਹਾਡੇ ਸਾਹਮਣੇ ਸਾਹਮਣੇ ਪਸਮ ਪੈਣਾ। ਸੰਧੂ ਸਾਹਿਬ ਇਦਾਂ ਦੀਆਂ ਕੁਆਲਟੀਆਂ ਭਾਵੇਂ 3 ਲੱਖ ਰੁਪਈਆ ਲਾ ਲਓ ਤਾਂ ਨਹੀਂ ਮਿਲਦੀ, ਇਹ ਰੱਬ ਵੱਲੋਂ ਹੀ ਹੁੰਦੇ ਡੰਗਰਾਂ ਦੇ ਵਿੱਚ ਗੁਣ।
ਹਾਂ, ਨਹੀਂ ਮਿਲਦੀ, ਬਸ ਗੁਣ ਹੁੰਦੇ ਆ।
ਹਾਂ,
ਲਓ ਵੀ ਠੀਕ ਆ ਜੀ, ਇਹ ਨਹੀਂ ਗਾ ਕਿ ਕੋਈ ਵੀਰ 1,40,000 ਲਾਊਗਾ, ਠੀਕ ਆ ਜੀ। 15 ਕਿਲੋ ਤਾਂ ਚੱਲ ਹੁਣ ਮੌਕੇ ਤੇ ਹੈਗਾ ਹੈਗਾ, ਪਰ ਆਹ ਵੇਖੋ ਸੀਲੀਆਂ ਸ਼ਰੀਫੀਆਂ, ਠੀਕ ਆ।
ਆਹ ਵੇਖੋ ਜੀ ਪਸਮ ਦੀ ਆਉਂਦੀ ਜੇ ਇਹ ਧਰਤੀ 'ਚ ਮੋਹਰੇ।
ਹਾਂ ਹਾਂ, ਆਹ ਕੱਢ ਤੇ ਸਰਾਖ।
ਮੈਂ ਨਾ 20 ਲੱਖ ਵਾਲੀ ਮੈਂ ਵੀ ਸੰਧੂ ਸਾਹਿਬ ਇਹਦੇ ਲਾਗੇ ਚਵਾਈ 'ਚ ਫੇਲ ਹੋ ਗਈ।
ਹੂੰ
ਸਰਕਾਰੀ ਡਾਕਟਰ ਲੈ ਆਉਣਾ ਵੀ ਇੱਕ ਵਾਕਿਆ ਕੋਈ ਮੈਂ ਹੈਗੀ 20 ਲੱਖ ਵਾਲੀ ਚਵਾਈ ਵਰਗੀ ਕਿ ਨਹੀਂ।
ਹਾਂ
ਇਹ ਸੰਧੂ ਸਾਹਿਬ 20 ਲੱਖ ਵੀ ਲਾ ਦੇਣਾ ਕੋਈ, ਇਹੋ ਜਿਹੀ ਚਵਾਈ 'ਚ ਮੈਂ ਤਾਂ ਵੀ ਨਹੀਂ ਕੋਈ ਮਿਲਦੀ।
ਆ ਇਧਰੋਂ ਜਾ ਇੱਕ ਕੰਟੈਕਟ ਨੰਬਰ ਬੋਲ ਦਈਏ ਆਪਣੇ।
ਇਹ ਸੰਧੂ ਸਾਹਿਬ ਮੋਬਾਈਲ ਨੰਬਰ ਆਪਣਾ 98728 53109, ਤਹਿਸੀਲ ਪੱਟੀ ਤੇ ਪਿੰਡ ਲੋਹਕਾ, ਜ਼ਿਲ੍ਹਾ ਤਰਨਤਾਰਨ, ਡਾਕਖਾਨਾ ਲੋਹਕਾ ਕੈਰੋਂ।
ਆ ਹਾਂ, ਡਾਕਖਾਨਾ, ਡਾਕਖਾਨਾ, ਪੁਲਿਸ ਸਟੇਸ਼ਨ। ਠੀਕ ਆ, ਚੰਗਾ, ਓਕੇ, ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਭਰਾ ਸਾਨੂੰ ਜ਼ਰੂਰ ਫੋਨ ਲਾਉਣ, ਮੱਝਾਂ ਸਾਡੀਆਂ ਇੱਕ ਨੰਬਰ ਦੀਆਂ ਜੇ, ਭਰਾ ਜਿਹੜੇ ਖੜਨਗੇ ਯਾਦ ਕਰਨਗੇ।
ਹਾਂ
ਇਹਦਾ ਮੈਂ ਭਰਾ ਦਾ ਫੋਨ ਨਹੀਂ ਉਡੀਕਦਾ ਰਹਾ, ਮੈਨੂੰ ਫੋਨ ਨਾ ਕੋਈ ਲਾਵੇ।
ਠੀਕ ਆ ਜੀ। ਨਹੀਂ ਨਹੀਂ, ਫੋਨ ਆਉਣਗੇ ਕਿ ਮਾਲ ਵੇਖ ਕੇ ਭੈਣ ਭਰਾਵਾਂ ਨੇ ਟੁੱਟ ਟੁੱਟ ਪੈ ਜਾਣਾ ਕਿ ਹੈ।